ਇੱਕ ਵਾਈਟ ਕਰਨੀ ਹੁਣ ਜਦੋਂ ਮੈਂ ਚਾਹ ਪੀ ਹਾਂ ਚਾਹ ਪੀਓ, ਪੀ ਲਓ, ਪੀ ਲਓ ਚਾਹ। ਇਹ ਤਾਂ ਆਪਾਂ ਆਰਾਮ
ਰਹਿਣ ਦੋ, ਰਹਿਣ ਦੋ, ਰਹਿਣ ਦਾ ਪੁੱਛਦੇ।
ਪ੍ਰੋਗਰਾਮ ਰਹਿਣਾ ਕਿੱਥੇ ਆ, ਫਿਰਦੇ ਤੁਰਦੇ ਰਹੋ।
ਤੈਨੂੰ ਜਗ੍ਹਾ ਦੇ ਦਾਂਗੇ।
ਇੱਕ ਕਮਰਾ ਹੋਰ ਪਾਤਾ ਹੁਣ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈ
ਸਾਚੇ ਦਰਬਾਰ ਕੀ ਜੈ।
ਜੈ ਦਰਬਾਰ ਕੀ ਜੈ।
ਲਾਓ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ।
ॐ गुरुर्ब्रह्मा गुरुर्विष्णु गुरुर्देवो महेश्वर गुरु साक्षात् परब्रह्मा तस्मै श्री गुरुवे नमः। वंदे देवमापदे सुरगुरुं वंदे जगत्कारणं वंदे पन्नगभूषण वंदे पशूनां पतिं वंदे सुसाङ्गवैनयन वंदे मुकुन्दाप्रिया वंदे भक्तरासं च वंदे शिवं शङ्करं महा स्वयंभू विद्महे निरस्ताय धीमहि तन्नो मुक्तेश्वर प्रचोदयात्। जय करा वीर बजरंगे।
ਹਰ ਹਰ ਮਹਾਦੇਵ।
ਬਮ ਬਮ ਭੋਲੇ, ਭੋਲੇ ਕੀ ਬਾਤ ਭੋਲੇ ਕੀ ਬਾਤ
ਕਰੇਗੀ ਮੌਜ, ਕਰੇਗੀ ਮੌਜ। ਜੈਕਾਰਾ ਵੀਰ ਬਜਰੰਗੇ। ਬੋਲੇ ਬੋਲੋ
ਬੋਲ ਸ਼ੰਕਰ ਭਗਵਾਨ ਕੀ ਜੈ।
ਕਮਲ ਜੀ ਨਾਲ ਖੜ ਜਾ।
ਪ੍ਰਧਾਨ ਜੀ, ਅੱਜ ਮੰਦਿਰ ਦੇ ਵਿੱਚ ਸ਼ਿਵਰਾਤਰੀ ਨੂੰ ਲੈ ਕੇ ਕਾਰਡ ਰਿਲੀਜ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਮਹਾਸ਼ਿਵਰਾਤਰੀ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਦੇ ਕਾਰਡ ਨੇ ਜਿਹੜੇ ਉਹ ਸ਼- ਅਮ, ਦਾ ਭੋਲੇਨਾਥ ਜੀ ਦੇ ਅ, ਚਰਨਾਂ ਦੇ ਵਿੱਚ ਅਮ, ਲਗਾਇਆ ਗਿਆ ਤੇ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਕਮੇਟੀ ਤੇ ਭਗਤਾਂ ਵੱਲੋਂ, ਲੁਧਿਆਣੇ ਤੋਂ ਆਏ ਨੀਲ ਕਮਲ ਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਅ, ਮਹਾਸ਼ਿਵਰਾਤਰੀ ਦੇ ਦਿਨ ਉੱਪਰ, ਅ, ਪਰਬ ਉੱਪਰ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ।
ਸ਼ਿਵਰਾਤਰੀ ਦਾ ਕੀ ਕੀ ਪ੍ਰੋਗਰਾਮ ਰੱਖੇ ਗਏ ਨੇ ਆਪਣੇ ਵੱਲੋਂ ਜੀ?
ਸ਼ਿਵਰਾਤਰੀ ਦੇ ਅ, ਪੱਚੀ ਫਰਵਰੀ ਨੂੰ ਇੱਕ ਦਿਨ ਪਹਿਲਾਂ ਅ, ਮਹਾਤਮਾ ਜੀ ਦੇ ਭੰਡਾਰਾ ਹੁੰਦਾ ਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਹੁੰਦੀ ਹੈ ਜੀ। ਅ, ਸਵੇਰੇ ਛੱਬੀ ਫਰਵਰੀ ਨੂੰ ਚਾਰ ਵਜੇ ਤੋਂ ਤਿੰਨ ਵਜੇ ਤੋਂ ਅ, ਰੁਦਰ ਅਭਿਸ਼ੇਕ ਹੁੰਦਾ ਤੇ ਨਾਲ ਜਲ ਧਾਰਾ ਲਗਾਤਾਰ ਕੰਟੀਨਿਊ ਚੱਲਦੀ ਰਹਿੰਦੀ ਆ ਤੇ ਦਿਨ ਦੇ ਵਿੱਚ ਸਟੇਜ ਪ੍ਰੋਗਰਾਮ ਹੁੰਦਾ, ਰਾਤ ਨੂੰ ਜਾਗਰਣ ਹੋਏਗਾ ਜੀ।
ਤੇ ਸ਼ਿਵਰਾਤਰੀ ਦੇ ਜਿਹੜੇ ਲੰਗਰ ਲੱਗਦੇ, ਕਿੰਨੇ ਕੁ ਲੰਗਰਾਂ ਦਾ ਅਰੇਂਜਮੈਂਟ ਕੀਤਾ ਜਾ ਰਿਹਾ ਇਸ ਵਾਰ?
ਅ, ਲੰਗਰ ਤਕਰੀਬਨ ਸੌ ਕੁ ਦੀ ਗਿਣਤੀ ਦੇ ਵਿੱਚ ਭੰਡਾਰੇ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹੁਣ ਵਿਵਸਥਾ ਕਰਾਂਗੇ, ਟੈਂਟ ਵਗੈਰਾ ਲਗਾਵਾਂਗੇ, ਲਾਈਟ ਦਾ ਪ੍ਰਬੰਧ ਹੁੰਦਾ ਜੀ, ਪਾਣੀ ਦਾ ਪ੍ਰਬੰਧ ਹੁੰਦਾ।
ਕਿੰਨੀ ਕੁ ਸੰਗਤ ਪਹੁੰਚਣ ਦੀ ਆਸ ਰੱਖੀ ਹੈ ਇਸ ਵਾਰ?
ਤਕਰੀਬਨ ਹਰ ਇੱਕ ਸਾਲ ਸੰਗਤ ਵੱਧਦੀ ਹੈ ਜੀ, ਲੱਖਾਂ ਦੇ ਵਿੱਚ ਸੰਗਤ ਦੀ ਗਿਣਤੀ ਹੋ ਜਾਂਦੀ ਹੈ ਜਿਹੜੀ ਭੋਲੇਨਾਥ ਦੇ ਚਰਨਾਂ 'ਚ ਹਾਜ਼ਰੀ ਲਗਾਉਂਦੀ।
ਮੰਦਿਰ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ?
ਸ਼ਿਵਰਾਤਰੀ ਦੇ ਉੱਪਰ ਭੰਡਾਰੇ ਦਾ ਹੋ ਜਾਂਦਾ ਜੀ ਤੇ ਪ੍ਰਸ਼ਾਸਨ ਵੱਲੋਂ ਪੁਲਿਸ ਅਰੇਂਜਮੈਂਟ ਬਹੁਤ ਵਧੀਆ ਹੋ ਜਾਂਦਾ, ਮੈਡੀਕਲ ਜਿਹੜੀ ਸਹੂਲਤ ਆ ਉਹ ਮਿਲਦੀ ਆ, ਬਲੱਡ ਕੈਂਪ ਲੱਗਦਾ, ਅੱਖਾਂ ਦਾ ਕੈਂਪ ਲੱਗਦਾ ਤੇ ਫਾਇਰ ਬ੍ਰਿਗੇਡ ਦਾ ਪ੍ਰੋਗਰਾਮ ਹੁੰਦਾ।
ਜਿਹੜੇ ਸ਼ਿਵ ਭਗਤ ਪਹੁੰਚਣਗੇ ਸ਼ਿਵਰਾਤਰੀ ਤੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਆ ਵੀ ਇਸ ਖੁਸ਼ੀ ਭਰੇ ਤਿਉਹਾਰ ਦੇ ਉੱਤੇ ਮਹਾ ਸ਼ਿਵਰਾਤਰੀ ਪਰਬ ਉੱਪਰ ਵੱਧ ਤੋਂ ਵੱਧ ਹਿੱਸਾ ਲਓ, ਪਾਓ, ਅ, ਸੇਵਾ ਕਰੋ, ਉਹਦਾ ਫਲ ਪਾਓ।
ਅ, ਕੀ ਨਾਂ ਜੀ?
ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਸ਼ਿਵਰਾਤਰੀ ਨੂੰ ਲੈ ਕੇ ਚਹਿਲਾਂ ਮੰਦਿਰ ਦੇ ਵਿੱਚ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਅੱਜ ਕਾਰਡ ਦੀ ਵੀ ਸ਼ੁਰੂਆਤ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਬੋਲੋ ਸ਼ੰਕਰ ਭਗਵਾਨ ਕੀ ਜੈ।
ਹਰ ਹਰ ਮਹਾਦੇਵ ਸ਼ੰਭੂ। ਸ਼ਿਵ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀਧਾਮ ਚਹਿਲਾਂ ਸਮਰਾਲਾ ਲੁਧਿਆਣਾ ਵੱਲੋਂ ਬਾਈ ਸਾਲ ਹੋ ਗਏ ਇੱਥੇ ਸੇਵਾ ਕਰਦੇ ਆ। ਜਿਵੇਂ ਕਿ ਪ੍ਰਧਾਨ ਜੀ ਸਾਨੂੰ ਸੇਵਾ ਲਾਉਂਦੇ ਆ, ਕਾਰਡ ਦੀ ਲੈ ਕੇ ਭੋਲੇ ਸ਼ੰਕਰ ਦੇ ਚਰਨਾਂ 'ਚ ਅੱਜ ਅਸੀਂ ਪਹਿਲਾ ਕਾਰਡ ਅਰਪਣ ਕੀਤਾ ਉਹਨਾਂ ਦੇ ਅੱਗੇ, ਅੱਗੋਂ ਸ਼ੁਰੂਆਤ ਕੀਤੀ ਹੈ। ਜਿੱਥੇ ਜਿੱਥੇ ਸਾਨੂੰ ਭੋਲੇ ਸ਼ੰਕਰ ਪਹੁੰਚਾਉਂਦਾ ਅਸੀਂ ਉੱਥੇ ਉੱਥੇ ਕਾਰਡ ਦੇ ਕੇ ਆਉਂਦੇ ਹਾਂ। ਲੁਧਿਆਣਾ ਪ੍ਰਸ਼ਾਸਨ ਹੋ ਗਿਆ, ਖੰਨਾ ਹੋ ਗਿਆ, ਸਮਰਾਲਾ ਹੋ ਗਿਆ, ਮਾਛੀਵਾੜਾ ਹੋ ਗਿਆ, ਚੰਡੀਗੜ੍ਹ ਹੋ ਗਿਆ।
ਤੇ ਇਸ ਵਾਰ ਕਿੰਨੀ ਕੁ ਸੰਗਤ ਦੇ ਆਉਣ ਦੀ ਆਸ ਲੱਗੀ?
ਹਰ ਸਾਲ ਪੰਜ ਹਜ਼ਾਰ ਤੋਂ ਸ਼ੁਰੂ ਹੋ ਕੇ ਲੱਖਾਂ ਤੱਕ ਸੰਗਤ ਚਲੇ ਜਾਂਦੀ ਜੀ। ਅਤੇ ਇਹਦੇ 'ਚ ਇੱਕ ਜ਼ਰੂਰੀ ਬੇਨਤੀ ਕਰਾਂਗਾ ਮੈਂ ਸੰਗਤਾਂ ਨੂੰ ਵੀ ਇੱਥੇ ਆ ਕੇ ਕਾਹਲੀ ਨਾ ਪਾਇਆ ਕਰੋ, ਇੱਥੇ ਆ ਕੇ ਬੜੀ ਸ਼ਾਂਤੀ ਮਿਲਦੀ ਹੈ। ਜਲ ਜਿਹੜੀ ਜਲ ਚੜ੍ਹਨ ਦੀ ਰਸਮ ਹੁੰਦੀ ਹੈ ਸ਼ਿਵਰਾਤਰੀ ਵਾਲੇ ਦਿਨ, ਉਹ ਸਵੇਰੇ ਛੇ ਵਜੇ ਸ਼ੁਰੂ ਹੁੰਦੀ ਹੈ, ਕਿਉਂਕਿ ਕਈ ਸਾਲਾਂ ਤੋਂ ਜਦੋਂ ਦਾ ਇਹ ਮੰਦਿਰ ਮਾਨਤਾ 'ਚ ਆਇਆ ਉਦੋਂ ਦੀ ਇੱਥੇ ਪੂਜਾ ਹੁੰਦੀ ਹੈ ਇੱਕ, ਉਹ ਪੂਜਾ ਤੋਂ ਬਾਅਦ ਹੀ ਸ਼ੁਰੂ ਹੁੰਦਾ। ਲੋਕੀ ਆ ਜਾਂਦੇ, ਲੋਕੀ ਬਾਰਾਂ ਵਜੇ ਇੱਕ ਵਜੇ ਉਹ ਆ ਕੇ ਕਾਹਲੀ ਪਾਉਂਦੇ ਆ। ਉਹਨਾਂ ਨੂੰ ਬੇਨਤੀ ਹੈ ਵੀ ਜਿਹੜੀ ਜਲ ਚੜ੍ਹਨ ਦੀ ਰਸਮ ਹੈ ਉਹ ਸਵੇਰੇ ਛੇ ਵਜੇ ਸ਼ੁਰੂ ਕੀਤੀ ਜਾਊਗੀ।
ਇੱਕ ਚੀਜ਼ ਹੋਰ ਸੁਣਨ ਚਾਹੀਏ ਕਿ ਜੋ ਇੱਥੇ ਸ਼ਿਵਲਿੰਗ ਬਿਰਾਜਮਾਨ ਆ, ਉਹਦੇ ਵਿੱਚ ਇੱਕ ਅਨੋਖੇ ਦਰਸ਼ਨ ਹੁੰਦੇ ਨੇ, ਕੀ ਦਰਸ਼ਨ ਹੁੰਦੇ?
ਜੈ ਭੋਲੇ ਸ਼ੰਕਰ। ਦਿੱਲੀ ਵਾਲੇ ਬਾਬਾ ਜੀ ਕੇ ਕੇ ਜਿੰਦਲ ਜੀ, ਜਿਨ੍ਹਾਂ ਨੂੰ ਇਸ ਮੰਦਿਰ ਦਾ ਸੁਪਨਾ ਆਇਆ ਸੀ, ਜਿਵੇਂ ਜਿਵੇਂ ਉਹ ਸਾਨੂੰ ਦੱਸ ਗਏ ਉਸ ਤੋਂ ਤੋਂ ਵੱਧ ਚਮਤਕਾਰ ਹੁੰਦੇ ਆ। ਕਈ ਵਾਰੀ ਦੋ ਅੱਖਾਂ ਦੇ ਦਰਸ਼ਨ ਹੁੰਦੇ ਆ, ਕਈ ਵਾਰੀ ਤਿੰਨ ਅੱਖਾਂ ਦੇ ਦਰਸ਼ਨ ਹੁੰਦੇ ਆ, ਅਤੇ ਕਈ ਵਾਰੀ ਸ਼ਿਵਲਿੰਗ ਦੇ ਵਿੱਚੋਂ ਇਹੋ ਜਿਹੇ ਦਰਸ਼ਨ ਹੁੰਦੇ ਆ ਅਤੇ ਬੰਦਾ ਆਪ ਹੀ ਹੈਰਾਨ ਹੋ ਜਾਂਦਾ। ਕਈ ਰੰਗਾਂ ਦੀ ਮਤਲਬ ਕਿ ਮੂਰਤੀ ਹੈ ਜਿਹੜੀ ਸ਼ਿਵਲਿੰਗ, ਇਹ ਧਰਤੀ 'ਚ ਦੱਬੀ ਹੋਈ ਸੀ। ਜਿਵੇਂ ਆਮ ਮੰਦਿਰਾਂ 'ਚ ਆਪਾਂ ਮੂਰਤੀ ਸਥਾਪਨਾ ਕਰਦੇ ਹਾਂ, ਇਹ ਉਹ ਮੰਦਿਰ ਨਹੀਂ ਹੈਗਾ, ਇੱਥੇ ਹੀ ਦੱਬੀ ਹੋਈ ਸੀ। ਭੋਲੇ ਸ਼ੰਕਰ ਜੀ ਦੇ ਅਤੇ ਮਾਤਾ ਪਾਰਵਤੀ ਦਾ ਜਦੋਂ ਕਹਿੰਦੇ ਵਿਆਹ ਹੋਇਆ ਸੀ, ਉਹਨਾਂ ਨੇ ਕਰਮਾ ਕੀਤੀ ਸੀ, ਕੁਛ ਵਰਸ਼ ਇੱਥੇ ਰਹੇ ਸੀ ਇਹ ਮੰਦਿਰ ਦੇ ਵਿੱਚ, ਚਹਿਲਾਂ ਦੇ ਵਿੱਚ।
ਤੇ ਆਈ ਹੋਈ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਨ ਕਰਨ ਆਉਣਾ ਚਾਹੁੰਦੇ ਹੋਵੇ?
ਉਹੀ ਦੁਬਾਰਾ ਬੇਨਤੀ ਕਰ ਰਿਹਾ ਵੀ ਸ਼ਾਂਤੀ ਨਾਲ ਆਓ। ਜਲ ਚੜ੍ਹਨ ਦੀ ਜਿਹੜੀ ਰਸਮ ਆ ਛੇ ਵਜੇ ਹੁੰਦੀ ਹੈ, ਉਸ ਤੋਂ ਬਾਅਦ ਲੱਖਾਂ ਦੀ ਤਾਦਾਦ ਨਾਲ ਦੁਨੀਆ ਆਉਂਦੀ ਹੈ। ਇੱਥੇ ਕੋਈ ਵੀ ਆਈ ਪੀ ਨਹੀਂ ਹੁੰਦਾ, ਕੋਈ ਵੱਡਾ ਨਹੀਂ ਕੀਤਾ ਜਾਂਦਾ, ਸਾਰੀ ਸੰਗਤ ਇੱਕ ਨਜ਼ਰ ਨਾਲ ਹੀ ਦੇਖੀ ਜਾਂਦੀ ਹੈ।
ਤੇ ਮੰਦਿਰ 'ਚ ਦੇਖ ਕੇ ਦੇਖਿਆ ਜਾ ਰਿਹਾ ਕਿ ਉਸਾਰੀ ਦੇ ਕੰਮ ਚੱਲਦੇ ਪਏ ਨੇ, ਕਿਹੜੇ ਕਿਹੜੇ ਕੰਮ ਜਿਹੜੇ ਹੁਣ ਚੱਲ ਰਹੇ ਨੇ ਤੇ ਕਿਹੜੀ ਸੰਗਤ ਕਿਸ ਤਰ੍ਹਾਂ ਦਾਨ ਕਰ ਸਕਦੀ ਹੈ?
ਜੈ ਭੋਲੇ ਸ਼ੰਕਰ। ਜਿਵੇਂ ਕਿ ਲੰਗਰ ਹਾਲ ਹੈ ਜੀ, ਉਹ ਹੈ ਜੀ। ਉਸ ਤੋਂ ਬਾਅਦ ਜਿਹੜਾ ਸਟੇਜ ਦਾ ਜਿਹੜਾ ਪ੍ਰੋਗਰਾਮ ਹੈ, ਸਟੇਜ ਵਾਸਤੇ ਜਗ੍ਹਾ ਬਣਾਈ ਹੈ, ਕਿਉਂਕਿ ਸਾਲ ਦੇ ਵਿੱਚ ਸ਼ਿਵਰਾਤਰੀ ਤੋਂ ਲੈ ਕੇ ਕਈ ਫੰਕਸ਼ਨ ਇਹੋ ਜਿਹੇ ਜਿਹੜੇ ਮੰਦਿਰ ਕਮੇਟੀ ਵੱਲੋਂ ਕੀਤੇ ਜਾਂਦੇ ਆ, ਉਹਨਾਂ ਵਿੱਚ ਟੈਂਟ ਲਾਉਣਾ ਪੈਂਦਾ ਸੀ। ਅਤੇ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਵੀ ਇੱਥੇ ਕੋਈ ਇਹੋ ਜਿਹਾ ਅਰੇਂਜਮੈਂਟ ਕੀਤਾ ਜਾਵੇ, ਮੀਂਹ ਹਨੇਰੀ ਤੂਫਾਨ ਤੋਂ ਬਚਿਆ ਜਾਵੇ। ਫਿਰ ਉੱਥੇ ਸ਼ੈੱਡ ਪਾਏ ਗਏ ਜੀ। ਅਤੇ ਦੁਰਗਾ ਮਾਤਾ ਮੰਦਿਰ ਦਾ ਵੀ ਲੈਂਟਰ ਦਾ ਕੰਮ ਪਾਇਆ ਜੀ ਦੂਜੀ ਮੰਜ਼ਿਲ ਦੇ, ਜਿਵੇਂ ਕਿ ਇੱਥੇ ਆ ਕੇ ਸੰਗਤ ਰਹਿੰਦੀ ਹੈ, ਰਾਤ ਨੂੰ ਲੰਗਰ ਭੰਡਾਰੇ ਕਰਦੇ ਆ, ਉਹਨਾਂ ਵਾਸਤੇ ਰਹਿਣ ਦਾ ਥੋੜ੍ਹਾ ਮੋਟਾ ਪ੍ਰੋਗਰਾਮ ਕੀਤਾ। ਅਤੇ ਇੱਕ ਜ਼ਰੂਰੀ ਬੇਨਤੀ ਇਹ ਹੈ ਵੀ ਸੰਗਤ ਨੂੰ ਇਸ ਮੰਦਿਰ ਦੇ ਵਿੱਚ ਆ ਕੇ ਥੋੜ੍ਹਾ ਮੋਟਾ ਯੋਗਦਾਨ ਦਿਆ ਕਰੋ, ਜਿਹੜੇ ਥੋੜ੍ਹੇ ਮੋਟੇ ਕੰਮ ਚੱਲਦੇ ਉਹ ਥੋੜ੍ਹੇ ਜਿਹੇ ਹੋਰ ਤੇਜ਼ੀ ਨਾਲ ਹੋ ਜਾਣ। ਜੈ ਭੋਲੇਨਾਥ ਜੀ।
ਅ, ਪੰਡਿਤ ਜੀ, ਕੀ ਨਾਂ ਤੁਹਾਡਾ?
मेरा नाम सुरेश गुरु जी है।
ਅ, ਪੰਡਿਤ ਜੀ, ਸ਼ਿਵਰਾਤਰੀ ਨੂੰ ਲੈ ਕੇ ਚਹਿਲਾਂ ਮੰਦਿਰ ਦੇ ਵਿੱਚ ਕੀ ਕੀ ਤਿਆਰੀ ਸ਼ੁਰੂ ਕੀਤੀ ਗਈ ਹੈ?
श्री मुक्तेश्वर महादेव शिव मंदिर मुक्तिधाम चले की तरफ से इस बार सभी को महाशिवरात्रि की हार्दिक शुभकामनाएं, जो कि इस बार छब्बीस फरवरी को बड़ी धूमधाम से मनाई जा रही है। यहाँ पर मंदिर कमेटी के द्वारा और प्रधान चंद्रमोहन शर्मा के द्वारा सारे कार्यक्रम फिक्स हो गए हैं, जिसमें पच्चीस तारीख को सबसे पहले यहाँ पर समाध पूजन, उसके बाद संत भोजन और उसके बाद यहाँ की शोभा यात्रा निकाली जाती है, जो कि पूरे पिंड में घुमा के फिर चैला मंदिर में आती है। और इस बार जो यहाँ पे के जो कार्यक्रम है और जो यहाँ पे कार्य प्रकृति पे इस बार जैसे यहाँ पे लंगर का लेंटर पड़ रहा है, साथ में पीछे माता मंदिर के पीछे भी एक लेंटर पड़ा हुआ है। जो हर साल कोई न कोई कार्य यहाँ पे चलते रहते हैं और हर साल इस बार जो यहाँ पे है सभी से अनुरोध है कि आप आइए, अपनी मनोकामना के लिए यहाँ पे जल चढ़ाइए। जय भोलेनाथ जी।
गुरु जी, एक ये भी सुनने में आया कि मंदिर की तरफ से गरीब लड़कियों का की शादी भी की जा रही है। अब कितनी लड़कियों की शादी कर चुके हैं?
यहाँ पे समय समय पे जैसे यहाँ पे जो भी आता है उसकी मंदिर की कमेटी की तरफ से शादी में जितना भी सहयोग होता है, साथ में भक्त लोग भी और भी सहयोग करते हैं, तो काफ़ी लड़कियों की यहाँ पे शादी कर चुके हैं मंदिर की तरफ से।
ये भी सुनने में आया कि गरीब बच्चों की पढ़ाई का भी मंदिर की तरफ से किया।
हाँ, जो बच्चे यहाँ पे होशियार बच्चे हैं और जो मतलब पढ़ाई में फीस नहीं दे सकते उनकी भी यहाँ पे मदद होती है। जैसे अचानक कोई बीमार हो गया उसकी भी यहाँ पे मंदिर कमेटी के द्वारा यहाँ पे उनकी मदद की जाती है।
यहाँ गौशाला भी है, उसमें कितनी गायें हैं?
गौशाला है तो इसमें यहाँ पे सौ से ऊपर हमारे पास गायें हैं, जिसकी रेख रेख मंदिर कमेटी और यहाँ पे जो ट्रस्ट बना हुआ है वो उसकी रेख रेख करती है।
जैसे कि बताया आप, छब्बीस जनवरी छब्बीस फरवरी की शिवरात्रि मनाई जा रही है, कितनी की संगत का आने का अंदाज़ा है इस बार?
संगत तो यह है कि संगत का कोई अनुमान नहीं है, हर साल हमारी संगत बढ़ रही है। लंगर भी पहले जैसे पचास साठ लंगर लगते थे, इस बार सौ से ऊपर लंगर लग रहे हैं और अच्छी व्यवस्था है।
अगर कोई दूर से आ रहा है, उसके रहने के लिए भी व्यवस्था है हमारे पास?
हाँ, यहाँ पे सारी व्यवस्था है, जैसे धर्मशाला है, साथ में यहाँ पे टेंट लगाए जाते हैं और मंदिर मंदिर अपने माता मंदिर के ऊपर एक हाल है, उसके ऊपर भी व्यवस्था की जाती है। साथ में जो यहाँ पे सेवादार सेवा करते हैं समय समय पर, उनके लिए भी यहाँ पे अच्छी व्यवस्था है।
इस बार शिवरात्रि पे जागरण पे कौन आ रहा है?
इस बार शिवरात्रि के इसमें जागरण में रोशन बंसल जी आ रहे हैं, बड़े अच्छे कलाकार हैं, बहुत अच्छी सुरीली आवाज़ है उनकी।
जो शिव शिव भक्त आना चाहते हैं उनको क्या कहना चाहते हैं?
श्री मुक्तेश्वर धाम से यही यही हम प्रार्थना करते हैं कि आप आओ, अपनी मनोकामना कामना के लिए यहाँ पे जल चढ़ाओ। जय भोलेनाथ जी।